ਜਿੰਨਾ ਸੌਖਾ ਵਿਆਹ ਦੇ ਬੰਧਨ 'ਚ ਬੰਧਨਾ, ਉਸ ਤੋਂ ਵੀ ਸੌਖਾ ਹੋਣਾ ਚਾਹੀਦਾ ਉਸ ਵਿੱਚੋਂ ਨਿਕਲ ਜਾਣਾ। ਜਦੋਂ ਰਿਸ਼ਤਾ ਸਿਰਫ ਇੱਕ ਦੁੱਖ ਹੀ ਦੇਣ ਦਾ ਕਾਰਨ ਬਣ ਜਾਏ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਦਾ ਸਹੀ ਮਕਸਦ ਹੀ ਭੁੱਲ ਜਾਏ, ਤੁਹਾਨੂੰ ਭੁੱਲ ਹੀ ਜਾਏ ਕਿ ਤੁਸੀਂ ਤਾਂ ਅਸਲੀ ਜ਼ਿੰਦਗੀ ਜਿਉਣਾ ਕੀ ਹੈ, ਤੁਸੀਂ ਇੱਕ ਜਿੰਦਾ ਲਾਸ਼ ਬਣ ਕੇ ਹੀ ਰਹਿ ਜਾਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰੀ ਸਟੋਰੀ ਅੱਜ ਜੋ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਤੁਹਾਡੇ ਨਾਲ, ਮੈਂ ਨਾਰਸਿਸਿਸਟਿਕ ਅਬਿਊਜ਼ ਸਰਵਾਈਵਰ ਹਾਂ, ਜਿਹਦੇ ਵਿੱਚ ਜੋ ਡੋਮੈਸਟਿਕ ਵਾਇਲੈਂਸ ਸੀਗੀ, ਉਹਦੇ ਨਾਲ ਸੀਗੀ ਫਾਈਨੈਂਸ਼ੀਅਲ, ਫਿਜ਼ੀਕਲ, ਮੈਂਟਲ, ਹਰ ਤਰ੍ਹਾਂ ਦੀ ਅਬਿਊਜ਼ ਮੌਜੂਦ ਸੀਗੀ। ਮੈਂ ਟਰੋਮਾ ਬੌਂਡ, ਜੋ ਕਿ ਜਦੋਂ ਤੁਸੀਂ ਕਿਸੇ ਇਨਸਾਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤੁਸੀਂ ਉਹਦੇ ਨਾਲ ਹੀ ਸਾਰੀ ਜ਼ਿੰਦਗੀ ਆਪਣੀ ਸੰਜੋਣ ਦੇ ਸੁਪਨੇ ਦੇਖਦੇ ਆ। ਐਂਡ ਮੈਂ ਵੀ ਬਸ ਉਹਨਾਂ ਹੀ ਫੀਮੇਲਸ ਚੋਂ ਸੀਗੀ ਜਿਨ੍ਹਾਂ ਨੂੰ ਲੱਗਦਾ ਹੈ ਕਿ ਲਾਈਕ ਕਿ ਉਹਨਾਂ ਦੇ ਪਿਆਰ ਦੇ ਨਾਲ ਉਹ ਸਾਹਮਣੇ ਵਾਲੇ ਇਨਸਾਨ ਨੂੰ ਬਦਲ ਦੇਣਗੀਆਂ। ਇਹ ਵਹਿਮ ਹਰ ਇੱਕ ਫੀਮੇਲ ਨੂੰ ਐਕਚੁਅਲੀ ਹੁੰਦਾ ਹੈ। ਮੈਂ ਵਹਿਮ ਇਹਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਿਸ ਸਾਹਮਣੇ ਵਾਲੇ ਪਰਸਨ ਨੂੰ ਇੰਨਾ ਪਿਆਰ ਕਰਾਂਗੀਆਂ, ਉਹਦੀ ਇੰਨੀ ਕੇਅਰ ਕਰਾਂਗੀਆਂ ਕਿ ਕਿਸੇ ਦਿਨ ਤਾਂ ਤੇ ਉਹ ਲਾਈਕ ਬਦਲ ਜੂਗਾ, ਉਹਦੀਆਂ ਬੈਡ ਹੈਬਿਟਸ ਛੁੱਟ ਜਾਣਗੀਆਂ, ਉਹ ਸਾਨੂੰ ਪਿਆਰ ਕਰਨ ਲੱਗ ਜੂਗਾ ਐਂਡ ਜਿਹੜੀ ਰਿਸਪੈਕਟ ਅਸੀਂ ਡਿਜ਼ਰਵ ਕਰਦੇ ਹਾਂ, ਉਹ ਸਾਨੂੰ ਕਰਨ ਲੱਗ ਜੂਗਾ। ਇਹ ਮੈਨੂੰ ਹੁਣ ਪਤਾ ਚੱਲ ਗਿਆ ਹੈ, ਲਾਈਕ ਇਹਦਾ ਕੋਈ ਸੋਲੂਸ਼ਨ ਨਹੀਂ ਹੈਗਾ। ਤੁਸੀਂ ਕਿਸੇ ਵੀ ਇਨਸਾਨ ਨੂੰ ਕਦੀ ਨਹੀਂ ਬਦਲ ਸਕਦੇ ਜਦੋਂ ਤੱਕ ਉਹ ਇਨਸਾਨ ਖੁਦ ਨਾ ਬਦਲਣਾ ਚਾਹਵੇ। ਸੋ ਆਪਣੇ ਆਪ ਨੂੰ ਕਿਸਮਤ ਵਾਲੇ ਸਮਝੋ ਕਿ ਤੁਹਾਡੇ ਪਾਰਟਨਰ ਨੇ, ਮੇਬੀ ਕਿਸੇ ਦੇ ਵਿਆਹ ਨੂੰ ਕਿੰਨੇ ਸਾਲ ਹੁੰਦੇ ਆ, ਜਦੋਂ ਵੀ ਉਹਨੇ ਆਪਣੇ ਰੰਗ ਦਿਖਾਏ, ਉਹ ਰਾਈਟ ਟਾਈਮ ਆ ਉਸ ਮੈਰਿਜ ਵਿੱਚੋਂ ਨਿਕਲਣ ਦਾ। ਐਂਡ ਜੋ ਤੁਹਾਡੀ ਲਾਈਫ ਬਾਕੀ ਬਚੀ ਹੈ, ਤੁਸੀਂ ਉਸ ਨੂੰ ਮਤਲਬ ਆਪਣੇ ਅਕੋਰਡਿੰਗ ਜੀ ਸਕਦੇ ਆ। ਉਹਨੂੰ ਫਿਰ ਵੀ ਸੰਭਾਲਣ ਦਾ ਤੁਹਾਨੂੰ ਮੌਕਾ ਇੱਕ ਮਿਲਦਾ ਹੈ। ਮੈਂ ਅੱਜ ਅਬਿਊਜ਼ਿਵ ਮੈਰਿਜ ਚੋਂ ਨਿਕਲ ਚੁੱਕੀ ਹਾਂ। ਮੈਨੂੰ ਆਲਮੋਸਟ 2 ਸਾਲ ਹੋਣ ਵਾਲੇ ਆ, ਦੋ ਬੱਚੇ ਆ ਮੇਰੇ ਕੋਲ, ਬਹੁਤ ਛੋਟੀ ਏਜ ਆ ਉਹਨਾਂ ਦੀ ਐਂਡ 50-50 ਕਸਟਡੀ ਹੈ ਸਾਡੇ ਕੋਲ। ਬਟ ਹਜੇ ਵੀ ਮੈਂ ਬਹੁਤ ਕੁਛ ਸਿੱਖ ਰਹੀ ਹਾਂ, ਆਪਣੇ ਆਪ 'ਤੇ ਕੰਮ ਕਰ ਰਹੀ ਹਾਂ, ਆਪਣੀ ਮੈਂਟਲ ਹੈਲਥ 'ਤੇ ਕੰਮ ਕਰ ਰਹੀ ਹਾਂ। ਬਟ ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਵਾਂ, ਮੇਰੇ ਪੇਰੈਂਟਸ ਦਾ ਵਾਂ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ। ਹਰ ਟਾਈਮ ਮੈਂ ਅਰਦਾਸ ਕਰਦੀ ਸੀ ਕਿ ਲਾਈਕ ਜੇ ਇਹ ਰਿਸ਼ਤਾ ਮੇਰੇ ਲਈ ਨਹੀਂ ਹੈ ਪਰਮਾਤਮਾ, ਤਾਂ ਮੈਨੂੰ ਇਹਦੇ ਚੋਂ ਕੱਢ ਦੇ।
ਇੱਕ ਦਿਨ ਐਵੇਂ ਦਾ ਆਇਆ ਕਿ ਸੱਚੀਂ ਪਰਮਾਤਮਾ ਨੇ ਮੈਨੂੰ ਉਸ ਰਿਸ਼ਤੇ ਵਿੱਚੋਂ ਕੱਢਣ ਲਈ ਮੈਨੂੰ ਹਰ ਤਰ੍ਹਾਂ ਦਾ ਸੋਰਸ ਅਵੇਲੇਬਲ ਕਰਵਾ ਦਿੱਤਾ। ਪਰ ਉਹ ਉਦੋਂ ਹੋਇਆ ਜਿਸ ਦਿਨ ਮੈਂ ਮੈਂਟਲੀ ਪੂਰੀ ਤਰ੍ਹਾਂ ਪ੍ਰਿਪੇਅਰ ਹੋ ਗਈ ਸੀ ਕਿ ਨਹੀਂ, ਹੁਣ ਨਹੀਂ, ਹੁਣ ਇਸ ਰਿਸ਼ਤੇ ਵਿੱਚ ਨਹੀਂ ਰੁਕਿਆ ਜਾ ਸਕਦਾ, ਕਿਉਂਕਿ 2 ਸਾਲ ਮੈਂ ਲਗਾਤਾਰ ਹਰ ਤਰ੍ਹਾਂ ਦੀ ਮਿਹਨਤ, ਹਰ ਤਰ੍ਹਾਂ ਦੀ ਕੋਸ਼ਿਸ਼ ਕਰਕੇ ਦੇਖੀ ਕਿ ਇਹ ਰਿਸ਼ਤਾ ਸਾਡਾ ਸੁਧਰ ਸਕਦਾ ਹੈ। ਐਂਡ ਜਦੋਂ ਵੀ ਗੱਲ ਇਸ ਪੁਆਇੰਟ ਤੇ ਪਹੁੰਚਦੀ ਸੀ ਕਿ ਹੁਣ ਡਿਵੋਰਸ ਹੀ ਸੋਲੂਸ਼ਨ ਹੈ, ਰਿਸ਼ਤੇ ਵਿੱਚ ਕੁਛ ਨਹੀਂ ਰਿਹਾ, ਤਾਂ ਮੇਰਾ ਐਕਸ ਹਸਬੈਂਡ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਮੈਨੀਪੂਲੇਟ ਕਰ ਲੈਂਦਾ ਸੀ ਕਿ ਨਹੀਂ, ਆਪਾਂ ਰਿਸ਼ਤਾ ਠੀਕ ਕਰ ਸਕਦੇ ਹਾਂ। ਤੇ ਮੈਂ ਤਾਂ ਹਮੇਸ਼ਾ ਹੀ ਰਿਸ਼ਤਾ ਠੀਕ ਹੀ ਕਰਨਾ ਚਾਹੁੰਦੀ ਸੀ, ਤੇ ਇਸ ਕਰਕੇ ਮੈਂ ਵੀ ਹਮੇਸ਼ਾ ਰੁਕ ਜਾਣਾ ਕਿ ਸ਼ਾਇਦ ਇਸ ਵਾਰੀ ਇਹ ਸੱਚ ਬੋਲਦਾ ਹੋਊ। ਬਟ ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕਹਿ ਲਓ ਜਾਂ ਗਲਤਫਹਿਮੀ ਕਹਿ ਲਓ ਕਿ ਮੈਂ ਇਸ ਚੀਜ਼ ਨੂੰ ਸੱਚ ਮੰਨਿਆ। 1-2 ਸਾਲ ਪਹਿਲਾਂ, ਮੇਰੇ ਸੈਪਰੇਟ ਹੋਣ ਤੋਂ ਪਹਿਲਾਂ, ਸਿਚੁਏਸ਼ਨ ਇੱਥੋਂ ਤੱਕ ਪਹੁੰਚੀ ਕਿ ਬਹੁਤ ਜ਼ਿਆਦਾ ਚੀਜ਼ਾਂ ਖਰਾਬ ਹੋ ਗਈਆਂ ਐਂਡ ਰਿਸ਼ਤਾ ਸਮੇਟਿਆ ਨਹੀਂ ਸੀ ਜਾ ਸਕਦਾ। ਬਟ ਸਮਹਾਓ ਮੇਰੇ ਐਕਸ ਹਸਬੈਂਡ ਨੇ ਮੈਨੂੰ ਲਾਈਕ ਸਮਝਾਇਆ ਕਿਸੇ ਤਰ੍ਹਾਂ, ਲਾਈਕ ਕਿ ਨਹੀਂ, ਮੈਂ ਬਦਲੂੰਗਾ, ਮੈਂ ਕੰਮ ਕਰੂੰਗਾ, ਤੂੰ ਸਹੀ ਹੈ। ਤੇ ਮੈਂ ਵੀ ਉਹਦੇ ਕਹਿਣੇ ਵਿੱਚ ਆ ਕੇ ਸਭ ਮੰਨ ਲਿਆ। ਬਟ ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਉਸ ਤੋਂ ਬਾਅਦ ਜੋ ਰੀਅਲ ਡਿਜ਼ਾਸਟਰ ਜਿਹਨੂੰ ਅਸੀਂ ਕਹਿੰਦੇ ਹਾਂ, ਅਸਲ ਵਿੱਚ ਤਕਲੀਫ ਜੋ ਰਿਸ਼ਤੇ ਵਿੱਚ ਆਈ, ਉਹ ਉਸ ਤੋਂ ਬਾਅਦ ਆਈ, ਕਿਉਂਕਿ ਉਹਨੂੰ ਜਿੱਦਾਂ ਲਾਈਕ ਪਤਾ ਲੱਗ ਗਿਆ ਕਿ ਹੁਣ ਇਹਨੂੰ ਪਤਾ ਲੱਗਣ ਡਿਆ ਕਿ ਮੇਰਾ ਜੋ ਸਾਈਕਲ ਆ ਰਿਪੀਟ ਮੈਂ ਕਰਦਾ ਅਬਿਊਜ਼ the and manipulation the, gas lighting ਦਾ, ਇਹਨੂੰ ਸਮਝ ਆਉਣ ਲੱਗ ਗਈ ਆ। ਫਿਰ ਉਸ ਨੇ ਉਸ ਤੋਂ ਵੀ ਜ਼ਿਆਦਾ ਸ਼ਾਤਰ ਗੇਮ ਪਲਾਨ ਕੀਤੀ। ਉਸ ਜਦੋਂ ਵੀ ਕੁਛ ਇੰਸੀਡੈਂਟਸ ਹੋਣਾ, ਸਾਡੇ ਵਿੱਚ ਕੋਈ ਵੀ ਗੱਲਬਾਤ ਹੋਣੀ, ਕਲੇਸ਼ ਹੋਣੇ, ਤਾਂ ਗੱਲ ਇੱਥੇ ਹੀ ਆ ਕੇ ਮੁੱਕਣੀ ਕਿ ਮੈਨੂੰ ਹੀ ਮੰਨਣਾ ਪੈਣਾ, ਮੈਨੂੰ ਹੀ ਝੁਕਣਾ ਪੈਣਾ ਕਿ ਮੇਰੀ ਹੀ ਗਲਤੀ ਆ। ਐਂਡ ਉਹਨੇ ਮੈਨੂੰ ਇਹੋ ਜਿਹੀਆਂ ਗੱਲਾਂ ਬੋਲਣ ਤੇ ਮਜਬੂਰ ਕਰਨਾ ਕਿ ਤੂੰ ਜੇ ਮੰਨੇਗੀ ਕਿ ਤੇਰੀ ਗਲਤੀ ਹੈ ਤੇ ਤੇਰੇ ਕਰਕੇ ਹੀ ਆਹ ਸਾਰਾ ਕੁਛ ਹੋਇਆ, ਤਾਂ ਮੈਨੂੰ ਵਧੀਆ ਲੱਗੂਗਾ। ਤੇ ਮੈਂ ਉਸ ਟਾਈਮ ਤੇ ਰਿਸ਼ਤੇ ਨੂੰ ਠੀਕ ਕਰਨ ਦੇ ਚੱਕਰ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਉਸ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ ਕਹਿ ਲਓ, ਜਾਂ ਮੇਰਾ ਬੱਚਾ ਜਦੋਂ ਸਾਡੇ ਕਲੇਸ਼ ਹੋਣ ਡਿਆ, ਅਸੀਂ ਅੰਦਰ ਬੈਠੇ ਹਾਂ, ਡਿਸਕਸ ਕਰਨ ਦੇ ਹਾਂ, ਮੇਰੀ ਕੋਸ਼ਿਸ਼ ਹੋਣੀ ਕਿ ਅਸੀਂ ਛੇਤੀ ਤੋਂ ਛੇਤੀ ਜੋ ਵੀ ਅੱਜ ਕਲੇਸ਼ ਹੋਇਆ ਇਹ ਨਿਬੜ ਜਾਵੇ ਤੇ ਮੈਂ ਆਪਦੇ ਬੱਚੇ ਦੇ ਕੋਲ ਜਾਵਾਂ, ਨਾਰਮਲ ਉਹਦੇ ਨਾਲ ਉਹਨੂੰ ਵਧੀਆ ਤਰ੍ਹਾਂ ਉਹਨੂੰ ਹੈਂਡਲ ਕਰਾਂ।
ਉਹਦੇ ਨਾਲ ਹੱਸਾਂ ਖੇਡਾਂ, ਪਰ ਮੈਨੂੰ ਇੰਨਾ ਮਜਬੂਰ ਕਰ ਦਿੱਤਾ ਜਾਂਦਾ ਹੈ ਕਿ ਜੋ ਉਹ ਬੋਲਦਾ ਤੂੰ ਉਹੀ ਐਗਜ਼ੈਕਟ ਬੋਲੇਂਗੀ ਤਾਂ ਮੈਂ ਇਸ ਰੂਮ ਚੋਂ ਬਾਹਰ ਜਾ ਸਕਦੀ ਹਾਂ ਤੇ ਆਪਣੇ ਲਾਈਕ ਨਾਰਮਲ ਲਾਈਫ ਨੂੰ ਕੰਟੀਨਿਊ ਕਰ ਸਕਦੀ ਹਾਂ। ਤੇ ਮੈਂ ਵੀ ਬੋਲ ਦੇਣਾ। ਉਸ ਟਾਈਮ ਤੇ ਮੈਨੂੰ ਆਈਡੀਆ ਵੀ ਨਹੀਂ ਸੀ ਕਿ ਉਹ ਰਿਕਾਰਡਿੰਗਸ ਵੀ ਕਰਦਾ, ਜਿਹੜੀਆਂ ਕਿ ਉਹਨੇ ਕੋਸ਼ਿਸ਼ ਕੀਤੀ ਆਫਟਰ ਸੈਪਰੇਸ਼ਨ ਕੋਰਟ ਵਿੱਚ ਯੂਜ਼ ਕਰਨ ਦੀ, ਬਟ ਕੋਰਟ ਸਿਸਟਮ ਇੰਨਾ ਕਮਲਾ ਨਹੀਂ ਹੁੰਦਾ ਕਿ ਕੁਝ ਵੀ ਗੱਲਾਂ ਤੇ ਯਕੀਨ ਕਰੇ, ਪਰ ਉਹਨਾਂ ਦਾ ਕੁਛ ਵੀ, ਉਹਨਾਂ ਰਿਕਾਰਡਿੰਗਸ ਦਾ ਕੋਈ ਇਫੈਕਟ ਨਹੀਂ ਪਿਆ। ਸੋ ਬੈਕ ਟੂ ਸਟੋਰੀ, ਫਿਰ ਲਾਈਕ ਦੂਸਰਾ ਬੱਚਾ ਸਾਡੀ ਜ਼ਿੰਦਗੀ ਵਿੱਚ ਆਇਆ। ਉਸ ਤੋਂ ਬਾਅਦ ਤਾਂ ਲਾਈਫ ਜਿਵੇਂ ਮੇਰੀ ਇੱਕ ਲਿਵਿੰਗ ਹੈਲ ਹੋ ਜਾਂਦੀ, ਉਵੇਂ ਹੋ ਗਈ। ਮੈਂ ਆਪਣੇ ਇਨ-ਲਾਜ਼ ਦੇ ਨਾਲ ਕਦੀ ਵੀ ਵਿਆਹ ਤੋਂ ਬਾਅਦ ਨਹੀਂ ਰਹੀ, ਕਿਉਂਕਿ ਉਹਨਾਂ ਦੇ ਨਾਲ ਮੇਰੇ ਹਸਬੈਂਡ ਦੀਆਂ ਗੁੱਡ ਟਰਮਸ ਨਹੀਂ ਹੈਗੀਆਂ ਸੀਗੀਆਂ। ਪਰ ਸਡਨਲੀ ਜਿਸ ਦਿਨ ਮੇਰਾ ਦੂਜਾ ਬੱਚਾ ਹੋਇਆ ਹਸਪੀਟਲ ਵਿੱਚ, ਤਾਂ ਮੇਰੇ ਐਕਸ ਹਸਬੈਂਡ ਨੇ ਕਿਹਾ ਕਿ ਅਸੀਂ ਮੇਰੇ ਫੈਮਿਲੀ ਦੇ ਘਰ ਮੂਵ ਕਰਨ ਡਏ ਹਾਂ, ਐਂਡ ਉਹ ਮੇਰੇ ਲਈ ਇੱਕ ਸਡਨ ਸ਼ੌਕ ਸੀਗਾ। ਮੈਂ ਉਹਨੂੰ ਰਿਕੁਐਸਟ ਕੀਤੀ ਕਿ ਮੈਨੂੰ ਇੱਕ ਹਫ਼ਤਾ ਹੀਲ ਹੋ ਲੈਣ ਦਿਓ, ਮੈਂ ਆਪਣੇ ਇਨ-ਲਾਜ਼ ਦੇ ਨਾਲ ਕਦੀ ਵੀ ਨਹੀਂ ਰਹੀ ਐਂਡ ਇਹ ਮੇਰੇ ਲਈ ਬਹੁਤ ਜ਼ਿਆਦਾ ਹੋਊਗਾ। ਐਂਡ ਉਹਨੇ ਮੈਨੂੰ ਕਿਹਾ ਕਿ ਇਹ ਮੇਰਾ ਆਰਡਰ ਆ, ਮੈਂ ਤੈਨੂੰ ਪੁੱਛਣ ਜਾਂ ਦੱਸਣ ਨਹੀਂ ਡਿਆ। ਐਂਡ ਉਹ ਮੈਨੂੰ ਹਸਪੀਟਲ ਵਿੱਚ ਪੇਨ ਵਿੱਚ ਮੈਨੂੰ ਨਿਊ ਬੋਰਨ ਦੇ ਨਾਲ ਇਕੱਲੀ ਨੂੰ ਛੱਡ ਕੇ ਆ ਗਿਆ। ਮੇਰੇ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਹੈਗੀ ਸੀ, ਮੇਰੀ ਖੁਦ ਦੀ ਫੈਮਿਲੀ ਇੱਥੇ ਨਹੀਂ ਹੈਗੀ ਤੇ ਮੈਂ ਅਗਰੀ ਕਰਤਾ। ਮੇਰੀ ਜ਼ਿੰਦਗੀ ਦੀ ਉਹ ਵੀ ਬਹੁਤ ਵੱਡੀ ਗਲਤੀ ਵੀ ਸੀਗੀ। ਐਂਡ ਲਾਈਕ ਮੈਂ ਚਲੋ ਉਸ ਤੋਂ ਬਾਅਦ ਸਬਕ ਵੀ ਸਿੱਖੇ ਐਂਡ ਮੈਂ ਆਪਣੇ ਇਨ-ਲਾਜ਼ ਨਾਲ ਰਹਿਣਾ ਸ਼ੁਰੂ ਕਰ ਦਿੱਤਾ। ਮੇਰੇ ਇਨ-ਲਾਜ਼ ਦੀ ਫੈਮਿਲੀ ਵਿੱਚ ਆਲਰੇਡੀ ਹੀ ਬਹੁਤ ਸਾਰੀਆਂ ਪ੍ਰੋਬਲਮ ਸੀਗੀਆਂ ਐਂਡ ਮੈਨੂੰ ਇਸ ਸਿਚੁਏਸ਼ਨ 'ਚ ਮੇਰੇ ਸਾਡੇ ਪਾਸਟ ਦੇ ਜੋ ਕਲੇਸ਼ ਹੁੰਦੇ ਸੀ, ਉਹਨਾਂ ਦੇ ਬਦਲੇ ਲੈਣ ਲਈ ਮੇਰੇ ਐਕਸ ਹਸਬੈਂਡ ਨੇ ਬੈਸਟ ਟਾਈਮ ਚੂਜ਼ ਕੀਤਾ। ਐਂਡ ਮੇਰੇ ਇਨ-ਲਾਜ਼ ਨੂੰ ਕੁਛ ਇਸ਼ੂ ਸੀਗੇ ਮੇਰੇ ਹਸਬੈਂਡ ਦੇ ਨਾਲ, ਜਿਨ੍ਹਾਂ ਦੀ ਵਜ੍ਹਾ ਉਹ ਮੈਨੂੰ ਵਿੱਚ ਸਮਝਦੇ ਰਹੇ ਐਂਡ ਉਹਨਾਂ ਨੇ ਵੀ ਬੈਸਟ ਉਹੀ ਟਾਈਮ ਚੂਜ਼ ਕੀਤਾ ਮੇਰੇ ਕੋਲੋਂ ਬਦਲੇ ਲੈਣ ਦਾ। ਮੈਂ ਆਪਣੇ ਨਿਊ ਬਾਰਨ ਦੇ ਨਾਲ ਤੇ ਆਪਣੇ ਬੇਟੇ ਦੇ ਨਾਲ ਉਸ ਘਰ ਵਿੱਚ ਜਿਵੇਂ ਟਾਈਮ ਕੱਢਿਆ ਨਾ, ਉਹਨੇ ਮੈਨੂੰ ਇੰਨਾ ਸਟਰੋਂਗ ਬਣਾ ਦਿੱਤਾ ਏ। ਉਹ ਟਾਈਮ ਇੱਕ ਕਰਸ ਵੀ ਸੀਗਾ, ਬਟ ਰਾਈਟ now ਮੈਨੂੰ ਐਜ਼ ਅ ਬਲੈਸਿੰਗ ਲੈਨੀ ਕਿ ਉਹਨੇ ਮੈਨੂੰ ਬਹੁਤ ਸਟਰੋਂਗ ਬਣਾ ਦਿੱਤਾ। ਅਬਿਊਜ਼ ਇੱਥੋਂ ਤੱਕ ਵੱਧ ਗਈ ਕਿ ਹੁਣ ਮੇਰੇ ਐਕਸ ਹਸਬੈਂਡ ਨੂੰ ਫੀਲ ਨਹੀਂ ਸੀ ਹੁੰਦਾ ਕਿ ਉਹ ਮੈਨੂੰ ਆਪਣੀ ਫੈਮਿਲੀ ਦੇ ਸਾਹਮਣੇ ਵੀ ਅਬਿਊਜ਼ ਕਰਨ ਡਿਆ। ਐਂਡ ਇੱਕ ਰਾਤ ਇੱਦਾਂ ਹੋਇਆ ਕਿ ਲਾਈਕ ਕਿਸ ਦਿਨ ਵਿੱਚ ਕੋਈ ਪ੍ਰੋਬਲਮ ਹੋਈ, ਬਟ ਉਹਨੇ ਉਹਦੇ ਬਾਰੇ ਡਿਸਕਸ ਕਰਨ ਲਈ ਰਾਤ ਦਾ ਟਾਈਮ ਚੂਜ਼ ਕੀਤਾ।
ਸਾਡਾ ਦਿਨ ਦੇ ਟਾਈਮ ਹੀ ਇਹ ਕਿਸੇ ਗੱਲ ਤੋਂ, ਛੋਟੀ ਜਿਹੀ ਗੱਲ ਤੋਂ ਹੀ ਕੋਈ ਆਰਗੂਮੈਂਟ ਚੱਲਿਆ ਹੋਇਆ ਤੇ ਮੇਰਾ ਐਕਸ ਹਸਬੈਂਡ ਇੱਦਾਂ ਹੀ ਕਰਦਾ ਹੁੰਦਾ ਸੀ। ਸਾਰਾ ਦਿਨ ਉਹ ਇਸ ਟੌਪਿਕ ਤੇ ਕੋਈ ਗੱਲ ਨਹੀਂ ਕਰਦਾ ਹੁੰਦਾ ਸੀ, ਬਸ ਚੁੱਪਚਾਪ ਰਹਿੰਦਾ ਹੁੰਦਾ ਸੀ। ਐਂਡ ਜਦੋਂ ਮੈਂ ਸਾਰਾ ਦਿਨ ਘਰੇ ਦੇ ਕੰਮ ਕਰਕੇ, ਸਭ ਡਨ ਕਰਕੇ, ਬੱਚੇ ਸਵਾ ਕੇ, ਰਾਤ ਨੂੰ ਜਦੋਂ ਉਹਨਾਂ ਨੂੰ ਸਵਾ ਲੈਣਾ ਤਾਂ ਉਹਨੇ ਮੈਨੂੰ ਕਹਿਣਾ, ਬਈ ਹੁਣ ਤੂੰ ਬਾਹਰ ਆ ਜਾ। ਰਾਤ ਨੂੰ ਜਿੱਦਾਂ ਰਾਤ ਦੇ 10:30, 11 ਵਜੇ ਬਾਹਰ ਸੋਫੇ ਤੇ ਬਹਿ ਕੇ, ਹਾਂ ਲਾਈਕ ਸਵੇਰੇ ਆਹ ਗੱਲ ਹੋਈ ਤਾਂ ਹੋਈ ਕਾਹਤੋਂ, ਤੂੰ ਆਪਦਾ ਜ਼ਬਾਨ ਖੋਲ੍ਹੀ ਤਾਂ ਖੋਲ੍ਹੀ ਕਾਹਤੋਂ, ਤੈਨੂੰ ਚੇਤਾ ਭੁੱਲ ਗਿਆ ਨਾ ਤੂੰ ਫੀਮੇਲ ਆ, ਤੈਨੂੰ ਚੇਤਾ ਭੁੱਲ ਗਿਆ ਨਾ ਤੂੰ ਇੱਦਾਂ ਆਪਦੀ ਜ਼ਬਾਨ ਨਹੀਂ ਲੜਾਉਣੀ ਮੇਰੇ ਨਾਲ ਜਾਂ ਕੁਛ ਵੀ ਗੱਲ ਨਹੀਂ ਪੁੱਛਣੀ। ਤੇ ਹੁਣ ਉਸ ਰਾਤ ਉਹਨੇ ਇੰਨਾ ਐਕਸਟਰੀਮ ਹੋ ਗਿਆ ਕਿ ਲਾਈਕ ਆਪਦੀ ਸਜ਼ਾ ਤੂੰ ਆਪ ਚੂਜ਼ ਕਰ, ਮੈਨੂੰ ਇੱਦਾਂ ਕਰਨ ਲੱਗ ਗਿਆ। ਐਂਡ ਮੈਨੂੰ ਸੀਗਾ ਕਿ ਮੈਂ ਰੋਣ ਲੱਗ ਗਈ ਕਿ ਵੀ ਮੈਂ ਕੀ ਕੀ ਸਜ਼ਾ ਚੂਜ਼ ਕਰਾਂ, ਤੁਸੀਂ ਮੈਨੂੰ ਖਾਣਾ ਨਾ ਦਿਓ, ਇਹੀ ਹੋ ਸਕਦਾ ਹੈ ਨਾ। ਕਹਿੰਦਾ ਲੈ ਤੇ ਇੱਦਾਂ ਤਾਂ ਤੂੰ ਵਿਚਾਰੀ ਹੋ ਜਾਏਂਗੀ। ਕਰਦੇ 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 ਉਹਦਾ ਗੁੱਸਾ ਇੰਨਾ ਅੱਗੇ ਤੱਕ ਵੱਧ ਗਿਆ, ਉਹਨੇ ਮੈਨੂੰ ਬਹੁਤ ਫਿਜ਼ੀਕਲ ਅਬਿਊਜ਼ ਕਰਕੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ। ਰਾਤ ਦੇ 11 ਵਜੇ, ਦਸੰਬਰ ਦਾ ਮਹੀਨਾ ਸੀ, ਮੈਂ ਚੱਪਲ ਹੀ ਪਾਈ ਹੋਈ ਸੀ ਐਂਡ ਲਾਈਕ ਨਾਈਟ ਸੂਟ ਦੇ ਵਿੱਚ ਹੀ ਸੀਗੀ ਤੇ ਮੈਨੂੰ ਕੁਝ ਨਹੀਂ ਸਮਝ ਕਿ ਮੈਂ ਕੀ ਕਰਨੀ। ਮੈਂ ਬਸ ਘਰ ਤੋਂ ਬਾਹਰ ਜਾ ਕੇ ਕਰਬ ਤੇ ਬਹਿ ਗਈ। ਮੈਂ ਉੱਚੀ ਨਾ ਰੋਵਾਂ ਕਿ ਮੇਰੇ ਨੇਬਰਹੁੱਡ 'ਚ ਕਿਸੇ ਨੂੰ ਪਤਾ ਨਾ ਲੱਗੇ ਕਿ ਮੇਰੇ ਬੱਚੇ ਅੰਦਰ ਸੁੱਤੇ ਆ, ਮੈਂ ਕਿਤੇ ਜਾ ਵੀ ਨਹੀਂ ਸਕਦੀ। ਐਂਡ ਉਸ ਟਾਈਮ ਤੇ ਇੰਨੀ ਲਾਈਕ ਵੀਕ ਕਹਿ ਲਓ ਜਾਂ ਮੈਨੂੰ ਨੌਲੇਜ ਹੀ ਨਹੀਂ ਸੀਗੀ ਨਾ, ਮੈਂ ਆਪਣਾ ਘਰ ਤੋਂ ਫੋਨ ਲੈ ਕੇ ਆਈ ਬਾਹਰ, ਬਸ ਉੱਦਾਂ ਹੀ ਆ ਕੇ ਬਹਿ ਗਈ। ਨਾ ਮੈਂ ਕਿਸੇ ਨੇਬਰ ਤੋਂ ਕੋਈ ਹੈਲਪ ਮੰਗੀ। ਫਿਰ 15 ਮਿੰਟ ਬਾਅਦ ਜਦੋਂ ਮੇਰਾ ਛੋਟਾ ਬੱਚਾ ਉੱਠਿਆ ਤਾਂ ਉਹ 11 ਮਹੀਨੇ ਦਾ ਸੀ ਉਸ ਟਾਈਮ ਤੇ, ਤੇ ਮੇਰੀ ਫੀਡ ਲੈ ਕੇ ਹੀ ਸੌਂਦਾ ਸੀ ਦੁਬਾਰਾ, ਤੇ ਮੈਨੂੰ ਅੰਦਰ ਲੈ ਕੇ ਆਇਆ। ਅੰਦਰ ਲਿਆ ਕੇ ਮੈਨੂੰ ਫੇਰ ਕੁੱਟਿਆ ਬੜਾ ਐਂਡ ਬਹੁਤ ਲਾਈਕ ਬੋਲਿਆ ਵੀ ਗਲਤ। ਐਂਡ ਜਦੋਂ ਮੈਂ ਆਪਦੇ ਛੋਟੇ ਬੱਚੇ ਨੂੰ ਸਵਾ ਰਹੀ ਸੀ ਤੇ ਬਾਰ-ਬਾਰ ਚੈੱਕ ਕਰਦਾ ਸੀ ਕਿ ਲਾਈਕ ਮੈਂ ਰੈਸਟ ਤੇ ਨਹੀਂ ਕਰਨ ਡਈ। ਮੈਨੂੰ ਕਹਿੰਦਿਆ ਸੀਗਾ ਕਿ ਤੂੰ ਆਪਦੀ ਅੱਖਾਂ ਖੁੱਲ੍ਹੀਆਂ ਰੱਖਣੀਆਂ, ਕਿ ਅੱਖਾਂ ਬੰਦ ਕਰਕੇ ਰਿਲੈਕਸ ਵੀ ਨਹੀਂ ਕਰਨਾ ਤੇ ਸੌਣ ਦੀ ਕੋਸ਼ਿਸ਼ ਵੀ ਨਹੀਂ ਕਰਨੀ। ਜਦੋਂ ਮੇਰਾ ਬੱਚਾ ਸੌਂ ਗਿਆ, ਇਹ ਮੈਨੂੰ ਫਿਰ ਬਾਹਰ ਬੁਲਾ ਕੇ ਸੋਫੇ ਤੇ ਫਿਰ ਬਹੁਤ ਅਬਿਊਜ਼ ਕੀਤਾ। ਫਿਰ ਅਗਲੇ ਦਿਨ ਮੈਂ ਬਹੁਤ ਡਰੀ ਹੋਈ ਸੀ।
ਮੈਂ ਚੁੱਪ ਸੀ, ਮੈਨੂੰ ਪਤਾ ਸੀਗਾ, ਮੈਂ ਮੈਂਟਲੀ ਪ੍ਰਿਪੇਅਰ ਸੀਗੀ ਕਿ ਮੈਂ ਇਸ ਮੈਰਿਜ ਦੇ ਵਿੱਚ ਹੀ ਰਹਿਣਾ, ਮੈਂ ਆਪਣੇ ਬੱਚੇ ਵੱਡੇ ਕਰਨੇ ਆ, ਮੈਨੂੰ ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਉਹਨੂੰ ਬਹੁਤ ਵਾਰੀ ਕਹਿ ਚੁੱਕੀ ਸੀ ਐਂਡ I think ਉਹਨੂੰ ਵੀ ਇਹ ਆਈਡੀਆ ਹੋ ਗਿਆ ਸੀ ਕਿ ਹੁਣ ਨਾ ਇਹ ਇੱਕ ਇਹੋ ਜਿਹਾ ਆਬਜੈਕਟ ਬਣ ਗਈ, ਇਹਨੂੰ ਮੈਂ ਜਿੱਦਾਂ ਮਰਜ਼ੀ ਕੁੱਟ ਲਾਂ, ਮਾਰ ਲਾਂ, ਇਹਨੇ ਕਿਤੇ ਨਹੀਂ ਜਾਣਾ। ਇਹ ਪੂਰੀ ਤਰ੍ਹਾਂ ਮੇਰੇ ਤੋਂ ਮੈਨੀਪੂਲੇਟ ਹੋ ਚੁੱਕੀ ਹੈ, ਮੇਰੇ ਕਬਜ਼ੇ ਵਿੱਚ ਆ। ਪਰ ਬਹੁਤ ਟਾਈਮ ਤੋਂ ਮੇਰੀ ਪਰਮਾਤਮਾ ਦੇ ਨਾਲ, ਮੈਂ ਗੁਰਬਾਣੀ ਦੇ ਨਾਲ ਬਹੁਤ ਸੋਹਣੀ ਤਰ੍ਹਾਂ ਜੁੜੀ ਹੋਈ ਸੀ। ਕੀਰਤਨ ਦਾ ਮੈਨੂੰ ਸਹਾਰਾ ਹੁੰਦਾ ਸੀ। ਜਦੋਂ ਵੀ ਮੇਰੇ ਲਾਈਫ 'ਚ ਕੋਈ ਕਮਜ਼ੋਰ ਕੜੀ ਹੁੰਦੀ ਸੀ, ਮੈਂ ਹਮੇਸ਼ਾ ਕੀਰਤਨ ਸੁਣਦੀ ਰਹਿੰਦੀ ਹੁੰਦੀ ਸੀ। ਮੇਰੀ ਲਾਈਫ 'ਚ ਇੱਕ ਜੋ ਪਰਮਾਤਮਾ ਦਾ ਭਰੋਸਾ ਤੇ ਇੱਕ ਜੋ ਪਰਮਾਤਮਾ ਦਾ ਸਾਥ ਸੀਗਾ ਨਾ, ਬਹੁਤ ਸਟਰੋਂਗ ਸੀ। ਬਟ ਮੈਨੂੰ ਸਮਝ ਨਹੀਂ ਆਉਂਦੀ ਹੁੰਦੀ ਸੀ ਕਿ ਮੈਂ ਫਿਰ ਵੀ ਇੰਨੀ ਲਾਈਕ ਚੀਜ਼ਾਂ ਦੇ ਵਿੱਚੋਂ ਦੀ ਕਿਉਂ ਨਿਕਲਣ ਡਈ ਹਾਂ। ਸ਼ਾਇਦ ਉਸ ਟਾਈਮ ਤੇ ਨਹੀਂ ਸੀਗੀ, ਪਰ ਮੈਨੂੰ ਹੁਣ ਸਮਝ ਆਉਂਦੀ ਪਈ ਹੈ ਕਿ ਮੈਂ ਉਸ ਸਿਚੁਏਸ਼ਨ ਵਿੱਚ ਐਵੇਂ ਕਿਉਂ ਸੀਗੀ। ਫਿਰ ਇੱਕ ਦਿਨ ਮਿਡਲ ਵਾਲਾ ਵਿੱਚ ਦਿਨ ਲੰਘਿਆ। ਅਗਲੇ ਦਿਨ ਫਿਰ ਛੋਟੀ ਜਿਹੀ ਗੱਲ ਤੋਂ ਕਿ ਤੂੰ ਮੇਰੇ ਸ਼ੂਜ਼ 'ਚੋਂ ਸੌਕ ਕਿਉਂ ਨਹੀਂ ਕੱਢਦੀ, ਤੇ ਮੈਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਡੇਲੀ ਤੋਂ ਉਸ ਦਿਨ ਇਸ ਗੱਲ ਤੋਂ ਕਲੇਸ਼ ਹੋਇਆ ਕਿ ਲਾਈਕ ਤੂੰ ਰੋਜ਼ ਕੱਢ ਦਿੰਨੀ ਐ, ਤੂੰ ਆਪਦਾ ਦਿਮਾਗ ਨਹੀਂ ਯੂਜ਼ ਕਰਦੀ, ਤੂੰ ਸਮੈਲ ਕਰਕੇ ਨਹੀਂ ਦੇਖਦੀ ਕਿ ਸੌਕਸ ਧੋਣ ਵਾਲੀਆਂ ਕਿ ਨਹੀਂ ਧੋਣ ਵਾਲੀਆਂ। ਤੇ ਮੈਂ ਬਸ ਇੰਨਾ ਕਿਹਾ ਕਿ ਤੁਹਾਨੂੰ ਬਸ ਟੈਨਸ਼ਨ ਲੈਣ ਦੀ ਵੀ ਲੋੜ ਨਹੀਂ, ਤੁਸੀਂ ਬੇਫਿਕਰ ਪਾਇਆ ਕਰੋ ਨਾ, ਮੈਂ ਧੋ ਧੋ ਕੇ ਆਪੇ ਰੱਖ ਦਿਆ ਕਰੂੰ। ਤੇ ਫਿਰ ਵੀ ਇਸ ਗੱਲ ਤੋਂ ਵੀ ਲਾਈਕ ਉਹਨਾਂ ਨੇ ਮੈਨੂੰ ਕੁਛ ਅਬਿਊਜ਼ ਕੀਤਾ। ਤੇ ਮੈਂ ਬੱਚਿਆਂ ਦੇ ਨਾਲ ਬੈਠੀ ਸੀਗੀ, ਟੀਵੀ ਦੇਖਦੇ ਪਏ ਸੀ ਬੱਚੇ, ਮੈਂ ਉਹਨਾਂ ਨਾਲ ਖੇਡਣ ਡਈ ਸੀ ਤੇ ਮੇਰੇ ਕੋਲ ਜਿੱਦਾਂ ਥੋੜ੍ਹਾ ਜਿਹਾ ਮੈਂ ਇਮੋਸ਼ਨਲ ਹੋ ਗਈ ਤੇ ਮੈਂ ਸਿਰਫ ਇੰਨਾ ਪੁੱਛ ਲਿਆ ਕਿ ਮੈਂ ਕੁਛ ਵੀ ਠੀਕ ਨਹੀਂ ਕਰਦੀ, ਤੁਸੀਂ ਹਮੇਸ਼ਾ ਗੁੱਸੇ ਰਹਿੰਦੇ ਹੋ ਮੇਰੇ ਨਾਲ। ਐਂਡ ਉਹਨੂੰ ਇਸ ਗੱਲ ਦਾ ਪਤਾ ਨਹੀਂ ਕਿੱਦਾਂ ਈਗੋ ਹਰਟ ਹੋ ਗਈ ਇਸ ਗੱਲ ਦੀ ਕਿ ਤੂੰ ਮੈਨੂੰ ਇੰਨਾ ਕੁਐਸਚਨ ਪੁੱਛਿਆ ਤਾਂ ਪੁੱਛਿਆ ਕਿਉਂ, ਤੂੰ ਫੀਮੇਲ ਆ। ਉਹੀ ਹਮੇਸ਼ਾ ਹੀ ਗੱਲ ਹੁੰਦੀ ਸੀ, ਤੂੰ ਫੀਮੇਲ ਆ, ਤੇਰਾ ਕੰਮ ਸਿਰਫ ਸੁਣਨਾ ਵਾ, ਬੋਲਣਾ ਨਹੀਂ, ਤੂੰ ਆਪਦਾ ਮੂੰਹ ਹਮੇਸ਼ਾ ਬੰਦ ਰੱਖਣਾ, ਅੱਖਾਂ ਖੁੱਲ੍ਹੀਆਂ ਰੱਖਣੀਆਂ ਤੇ ਜਦੋਂ ਤੈਨੂੰ ਕੁਛ ਪੁੱਛਿਆ ਜਾਊਗਾ ਉਦੋਂ ਤੂੰ ਜਵਾਬ ਦੇਣਾ, ਤੇ ਜੇ ਤੂੰ ਉਦੋਂ ਜਵਾਬ ਨਹੀਂ ਦਿੱਤਾ ਤਾਂ ਫਿਰ ਵੀ ਅਬਿਊਜ਼ ਹੀ ਹੋਣੀ ਹੈ। ਤੇ ਉਸ ਦਿਨ ਫਿਰ ਲਾਈਕ ਬਹੁਤ ਜ਼ਿਆਦਾ ਇਹ ਇੱਕ ਛੋਟੀ ਜਿਹੀ ਗੱਲ ਤੋਂ ਇੰਨੀ ਗੱਲ ਬਹੁਤ ਖਰਾਬ ਹੋ ਗਈ। ਐਂਡ ਉਸ ਦਿਨ ਜਿਹੜਾ ਉਹਨੇ ਅਬਿਊਜ਼ ਕੀਤਾ ਨਾ, ਉਸ ਅਬਿਊਜ਼ ਦੇ ਦੌਰਾਨ ਮੈਂ ਸਿਰਫ ਵਾਹਿਗੁਰੂ ਵਾਹਿਗੁਰੂ ਹੀ ਬੋਲਣ ਡਈ ਸੀ ਐਂਡ ਮੈਂ ਹੱਥ ਜੋੜੇ ਹੋਏ ਸੀ। ਇਹਨੇ ਮੇਰੇ ਦੋਨੇ ਹੱਥ ਖੋਲ੍ਹ ਕੇ ਮੇਰੀਆਂ ਮੂਹਰੇ ਗੋਡਿਆਂ ਤੇ ਰੱਖ ਕੇ, ਆਪਦੇ ਗੋਡੇ ਉੱਪਰ ਰੱਖ ਕੇ ਮੈਨੂੰ ਅਬਿਊਜ਼ ਕੀਤਾ ਕਿ ਮੇਰੇ ਹੱਥ ਜੁੜਨ ਨਾ। ਉਹਨੇ ਪੂਰੀ ਕੋਸ਼ਿਸ਼ ਕੀਤੀ ਕਿ ਮੇਰੀ ਬਾਡੀ ਲਾਈਕ ਐਸ ਪੋਜੀਸ਼ਨ 'ਚ ਨਾ ਆਵੇ ਕਿ ਮੈਂ ਵਾਹਿਗੁਰੂ ਵੀ ਬੋਲ ਸਕਾਂ। ਐਂਡ ਫਿਰ ਉਸ ਦਿਨ ਵਾਹਿਗੁਰੂ ਵਾਹਿਗੁਰੂ ਬੋਲਦਿਆਂ ਲਾਈਕ ਕਿ ਮੈਂ ਇੰਨੀ ਸ਼ਕਤੀ ਕਿਤਿਓਂ ਆ ਗਈ ਕਿ ਮੈਂ ਸੱਚੀ ਘਰੋਂ ਬਾਹਰ ਚਲੀ ਗਈ ਐਂਡ ਮੈਂ ਆਪਣੇ ਨੇਬਰਸ ਨਾਲ ਕੰਟੈਕਟ ਕੀਤਾ ਐਂਡ ਮੈਂ ਉਹਨਾਂ ਦੇ ਕੋਲ ਰੁਕੀ। ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਗੁਰਦੁਆਰਾ ਸਾਹਿਬ ਛੱਡ ਆਓ। ਉਹ ਕਹਿੰਦੇ ਅਸੀਂ ਛੱਡ ਆਉਣੇ ਆ, ਪਰ ਫਿਰ ਮੈਨੂੰ ਪਤਾ ਸੀ ਮੈਂ ਆਪਣੇ ਬੱਚੇ ਛੱਡ ਕੇ ਨਹੀਂ ਜਾ ਸਕਦੀ। ਐਂਡ ਫਿਰ ਉਸ ਦਿਨ ਵੀ ਮੈਂ ਕਿਸੇ ਤਰ੍ਹਾਂ ਘਰ ਵਿੱਚ ਵਾਪਸ ਆ ਗਈ। ਫਿਰ ਉਸ ਦਿਨ ਮੈਂ ਆ ਕੇ ਜਦੋਂ ਬਹੁਤ ਅਬਿਊਜ਼ ਹੋ ਰਹੀ ਸੀਗੀ, ਪਰ ਲਾਈਕ ਪਤਾ ਲੱਗ ਗਿਆ ਸੀ ਉਹਨਾਂ ਨੂੰ ਵੀ ਕਿ ਹੁਣ ਨੇਬਰ ਇਨਵੋਲਵ ਹੋ ਗਏ ਆ, ਫਿਜ਼ੀਕਲ ਅਬਿਊਜ਼ ਨਹੀਂ ਹੋਈ ਉਸ ਦਿਨ ਬਾਅਦ। ਫਿਰ ਅਗਲਾ ਦਿਨ ਵੀ ਮੈਂ ਉਸੇ ਘਰ ਵਿੱਚ ਸੀਗੀ, ਪਰ ਮੈਂ ਫੇਸਬੁੱਕ ਗਰੁੱਪ ਤੋਂ ਸਾਰੀ ਸਿਚੁਏਸ਼ਨ ਕਿਸੇ ਨੂੰ ਦੱਸ ਰਹੀ ਸੀ, ਕਿਉਂਕਿ ਮੇਰੇ ਐਕਸ ਨੇ ਉਸ ਰਾਤ ਮੈਨੂੰ ਕਿਹਾ ਕਿ ਲਾਈਕ ਠੀਕ ਆ, ਤੂੰ ਡਿਵੋਰਸ ਲੈਣਾ ਹੈ ਨਾ, ਤੈਨੂੰ ਮੈਂ ਹੁਣ ਡਿਵੋਰਸ ਹੀ ਦੇਵਾਂਗਾ। ਤੇ ਮੈਨੂੰ ਪਤਾ ਨਹੀਂ ਕਿਉਂ ਅਚਾਨਕ ਇੰਨੀ ਖੁਸ਼ੀ ਹੋ ਗਈ ਐਂਡ ਉਹਨੂੰ ਪਤਾ ਲੱਗ ਗਿਆ ਕਿ ਇਹ ਹੁਣ ਖੁਸ਼ ਹੈ ਡਿਵੋਰਸ ਤੋਂ। ਉਹਨੇ ਰਾਤ ਆ ਕੇ ਕਿਹਾ ਵੀ ਕਿ ਲਾਈਕ ਵੀ ਆਪਾਂ ਕਰ ਲੈਂਦੇ ਹਾਂ, ਸਹੀ ਕਰ ਲੈਂਦੇ ਹਾਂ, ਕੋਈ ਗੱਲ ਨਹੀਂ। ਤੇ ਬਸ ਬਟ ਉਸ ਦਿਨ ਮੈਂ ਸ਼ੋਰ ਸੀਗੀ ਕਿ ਮੈਂ ਹੁਣ ਮੈਨੀਪੂਲੇਟ ਨਹੀਂ ਹੋਣਾ। ਨੈਕਸਟ ਮਾਰਨਿੰਗ ਉਹਦਾ ਸੁਭਾਅ ਫਿਰ ਪਹਿਲਾਂ ਵਰਗਾ ਹੀ ਸੀ, ਅਬਿਊਜ਼, ਐਟੀਟਿਊਡ, ਈਗੋ ਸਭ ਉੱਦਾਂ ਹੀ ਸੀਗਾ। ਮੈਂ ਸਿਰਫ ਚੁੱਪ ਸੀਗੀ, ਬਿਲਕੁਲ ਚੁੱਪ ਹੋ ਗਈ ਸੀ। ਮੈਨੂੰ ਪਤਾ ਲੱਗ ਗਿਆ ਸੀ ਹੁਣ ਇਹ ਰਿਸ਼ਤੇ 'ਚ ਨਹੀਂ ਰਿਹਾ ਜਾ ਸਕਦਾ। ਮੈਨੂੰ ਜਿਹੜੇ ਗਰੁੱਪ 'ਚ ਮੈਂ ਪੋਸਟ ਕੀਤਾ, ਉੱਥੋਂ ਹੀ ਕਿਸੇ ਫੀਮੇਲ ਨੇ ਮੈਨੂੰ ਸੁਜੈਸਟ ਕੀਤਾ Sikh Family Center ਦੇ ਨਾਲ ਮੈਂ ਕੰਟੈਕਟ ਕਰਾਂ। ਐਂਡ ਮੈਂ Sikh Family Center ਦੇ ਵਾਲਿਆਂ ਨਾਲ ਜਦੋਂ ਕੰਟੈਕਟ ਕੀਤਾ, ਉਹਨਾਂ ਨੇ ਇਮੀਡੀਏਟਲੀ ਮੇਰੀ ਹੈਲਪ ਕੀਤੀ। ਮੈਨੂੰ ਜਿਸ ਏਰੀਏ 'ਚ ਮੈਂ ਰਹਿ ਰਹੀ ਹਾਂ, ਉੱਥੋਂ ਦੀ ਆਰਗੇਨਾਈਜੇਸ਼ਨ ਦੇ ਨਾਲ ਕੰਟੈਕਟ ਕਰਵਾਇਆ ਐਂਡ ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲਿਆ ਐਂਡ ਮੈਨੂੰ ਸਾਰੀ ਸਿਚੁਏਸ਼ਨ ਸੁਣੀ, ਮੈਨੂੰ ਸਾਰਾ ਸਮਝਾਇਆ ਕਿ ਤੁਸੀਂ ਬੱਚਿਆਂ ਦੇ ਨਾਲ ਇਹੋ ਜਿਹੀ ਸਿਚੁਏਸ਼ਨ 'ਚੋਂ ਕਿੱਦਾਂ ਨਿਕਲਣਾ ਹੈ। ਤੇ ਮੈਂ ਬਸ ਉਹਨਾਂ ਦਾ ਆਰਗੇਨਾਈਜੇਸ਼ਨ ਦਾ ਸਹਾਰਾ ਲੈ ਕੇ ਉਸ ਕੇ ਸਿਚੁਏਸ਼ਨ 'ਚੋਂ ਨਿਕਲੀ। ਉਹਨਾਂ ਨੇ ਮੇਰੇ ਨਾਲ, ਲਾਈਕ ਮੇਰੇ ਕੋਲ ਕਾਰ ਨਹੀਂ ਸੀ, ਉਹਨਾਂ ਨੇ ਮੇਰੇ ਲਈ ਊਬਰ ਅਰੇਂਜਮੈਂਟਸ, ਮੇਰੀ ਗਰੋਸਰੀ ਦੇ, ਖਾਣ ਪੀਣ, ਰੀਹੈਬ ਦੇ ਸਭ ਅਰੇਂਜਮੈਂਟਸ ਕੀਤੇ। ਐਂਡ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਾਰਾ ਪ੍ਰੋਸੀਜਰ ਸਮਝਾਇਆ ਕਿ ਲਾਈਕ ਕਿੱਦਾਂ ਰਿਸਟ੍ਰੇਨਿੰਗ ਆਰਡਰਸ ਵਾਸਤੇ ਪੇਪਰ ਕੋਰਟ 'ਚ ਸਬਮਿਟ ਕਰਨੇ ਆ, ਸਭ ਤਰ੍ਹਾਂ ਦੀ ਹੈਲਪ ਹੋਈ ਹੈ। ਸੋ ਮੇਰਾ ਦੱਸਣ ਦਾ ਮਤਲਬ ਇਹੀ ਹੈ ਕਿ ਸਾਨੂੰ ਕਈ ਵਾਰ ਲੱਗਦਾ ਕਿ ਸਾਨੂੰ ਕੁਛ ਪਤਾ ਹੀ ਨਹੀਂ ਹੈ ਕਿ ਸਾਡੀ ਕੌਣ ਹੈਲਪ ਕਰੂਗਾ ਜਾਂ ਕੁਛ ਵੀ ਐਂ ਆਰਗੇਨਾਈਜੇਸ਼ਨਸ ਹੈਗੀਆਂ ਵਾ, ਸੀਰੀਅਸਲੀ ਹੈਲਪ ਕਰਦੇ ਆ। ਐਂਡ ਉਸ ਦਿਨ ਜਿਹੜਾ ਮੈਂ ਘਰੋਂ ਨਿਕਲੀ ਨਾ, ਮੈਂ ਫਿਰ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਸਭ ਕੁਛ ਕੋਰਟ ਦੇ ਆਰਡਰਸ ਦੇ ਨਾਲ ਹੋਇਆ, ਸਭ ਕੁਛ ਸਹੀ ਹੋਣ ਡਿਆ। ਉਸ ਤੋਂ ਬਾਅਦ ਸਟਰਗਲ ਹੈਗੀ ਆ, ਮੈਂ ਇਹ ਨਹੀਂ ਕਹਿੰਦੀ ਕਿ ਸਟਰਗਲ ਨਹੀਂ ਹੈਗੀ, ਬਟ ਰੋਜ਼-ਰੋਜ਼ ਦੇ ਰੋਣ ਨਾਲੋਂ ਇਹ ਵਾਲੀ ਸਟਰਗਲ ਬਹੁਤ ਜ਼ਿਆਦੀ ਸਹੀ ਆ। ਅੱਜ ਮੈਨੂੰ ਆਲਮੋਸਟ 2 ਸਾਲ ਹੋਣ ਡਏ ਆ ਐਂਡ ਮੈਨੂੰ ਦਿਖਣ ਦਿਆ ਕਿ ਮੈਂ ਇਹ 'ਚ ਕੁਝ ਕਰਦੀ ਹਾਂ। ਐਂਡ ਟਰਸਟ ਕਰਿਓ, ਮੇਰੇ ਬੱਚੇ, ਮੇਰਾ ਵੱਡਾ ਬੇਟਾ ਬਿਲਕੁਲ ਹੂਬਹੂ ਮੇਰੇ ਐਕਸ ਦੀ ਕਾਪੀ ਬਣਦਾ ਜਾਂਦਾ ਸੀ ਐਂਡ ਮੈਨੂੰ ਸਮਝ ਲੱਗਣ ਦੀ ਸੀ ਕਿ ਜਿਵੇਂ ਮੇਰਾ ਐਕਸ ਆਪਣੀ ਮਦਰ ਦੀ ਰਿਸਪੈਕਟ ਨਹੀਂ ਨਾ ਕਰਦਾ, ਕਰਨੀ ਇਹਨੇ ਵੀ ਨਹੀਂ ਆ। ਸੋ ਜਿਹੜਾ ਮੈਂ ਫੈਸਲਾ ਉਸ ਘਰ ਚੋਂ ਨਿਕਲਣ ਲਈ ਲਿਆ ਨਾ, ਇਹ ਸਿਰਫ ਇੱਕੋ ਇੱਕ ਥਾਟ ਦੇ ਸਿਰ ਤੇ ਮੈਂ ਲੈ ਲਿਆ। ਮੈਂ ਸੋਚਦੀ ਸੀ ਕਿ ਮੈਨੂੰ ਮੇਰੇ ਬੱਚਿਆਂ ਕਰਕੇ ਇਸ ਰਿਸ਼ਤੇ ਵਿੱਚ ਰਹਿਣਾ। ਫਿਰ ਮੈਨੂੰ ਇੱਕ ਦਿਨ ਸਮਝ ਆਈ ਕਿ ਹੁਣ ਮੈਨੂੰ ਮੇਰੇ ਬੱਚਿਆਂ ਕਰਕੇ ਹੀ ਇਸ ਰਿਸ਼ਤੇ ਵਿੱਚੋਂ ਨਿਕਲਣਾ ਵੀ ਪੈਣਾ। ਐਂਡ ਅੱਜ ਮੇਰੇ ਬੱਚੇ ਇੰਨੇ ਬਿਹਤਰ ਹੈ ਨਾ, ਉਹਨਾਂ ਦੀ ਇਮੋਸ਼ਨਲ ਹੈਲਥ ਦੇ ਲਈ ਮੈਂ ਇੰਨੀਆਂ ਬੁੱਕਸ ਖੁਦ ਵੀ ਪੜ੍ਹੀਆਂ ਐਂਡ ਉਹਨਾਂ ਨੂੰ ਸਭ ਤਰ੍ਹਾਂ ਦੀ ਇਮੋਸ਼ਨ ਸਮਝਾਉਣੀ ਆ। ਮੇਰੇ ਬੱਚੇ ਪਹਿਲੇ ਤੇ ਅੱਜ ਤੋਂ ਉਹਨਾਂ ਦਾ ਬਹੁਤ ਫਰਕ ਪੈ ਗਿਆ ਵਾ। ਐਂਡ ਰਹੀ ਗੱਲ, ਸਾਨੂੰ ਲੱਗਦਾ ਕਿ ਸਾਡੇ ਕੋਲ ਕੋਈ ਬਹੁਤ ਵੱਡੀ ਜੇ ਕੋਈ ਡਿਗਰੀ ਨਹੀਂ ਹੈਗੀ, ਜੇ ਸਾਡੀ ਇੰਗਲਿਸ਼ ਬਹੁਤ ਵਧੀਆ ਨਹੀਂ, ਅਸੀਂ ਬਾਹਰ ਜਾ ਕੇ ਕੀ ਕਰਾਂਗੇ, ਸਾਨੂੰ ਕੁਛ ਨਹੀਂ ਸਮਝ। ਸਭ ਜਦੋਂ ਤੁਸੀਂ ਬੈਠ ਕੇ ਸੋਚ ਲੈਂਦੇ ਆ ਕਿ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ, ਪਰਮਾਤਮਾ ਤੁਹਾਨੂੰ ਰਾਹ ਵੀ ਦਿਖਾ ਦਿੰਦਾ। ਕੁਕਿੰਗ ਤੇ ਇਹੋ ਜਿਹਾ ਸਕਿੱਲ ਆ ਨਾ ਜਿਹੜਾ ਸਾਨੂੰ ਸਭ ਨੂੰ ਆਉਂਦਾ ਹੈ। ਫਸਟ ਚੀਜ਼ ਜਿਹੜੀ ਮੈਂ ਕੀਤੀ ਸੀਗੀ, ਮੈਂ ਕੁਕਿੰਗ ਲਈ ਪੋਸਟ ਪਾਉਣੇ ਸ਼ੁਰੂ ਕੀਤੇ ਤੇ ਮੇਰੇ ਏਰੀਏ ਦੇ ਵਿੱਚ ਜਿਹੜੀਆਂ ਵੀ ਲਾਈਕ ਕਮਿਊਨਿਟੀ ਦੇ ਨਾਲ ਕਨੈਕਟ ਹੋਣ ਲਈ ਜੋ ਵੀ ਐਪਸ, ਜੋ ਵੀ ਸੋਰਸਿਸ ਸੀਗੇ, ਉਹਨਾਂ ਦੇ ਥਰੂ ਮੈਂ ਉਹਦੇ ਤੋਂ ਕੰਮ ਲੱਭਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਮੈਂ ਜਦੋਂ ਘਰੋਂ ਨਿਕਲ ਕੇ ਕੀਤਾ, ਮੈਂ ਕਿਸੇ ਦੇ ਮੂਵ ਕਰਨ ਵਿੱਚ, ਲਾਈਕ ਪੈਕਿੰਗ ਕਰਾਉਣ ਵਿੱਚ ਹੈਲਪ ਕੀਤੀ। ਬਸ ਉਹ ਤੋਂ ਹੀ ਜਿੱਦਾਂ ਹੌਲੀ ਹੌਲੀ ਕੰਟੈਕਟ ਬਣਦੇ ਗਏ, ਕੰਟੈਕਟ ਲੋਕਾਂ ਨੂੰ ਹੋਰ ਲਾਈਕ ਅੱਗੇ ਦੀ ਅੱਗੇ ਪਤਾ ਲੱਗਦਾ ਰਿਹਾ। ਮੈਂ ਕੁਕਿੰਗ ਕੀਤੀ ਬਹੁਤ ਸਾਲ, ਫਿਰ ਹੌਲੀ ਹੌਲੀ ਉਸੇ ਕੁਕਿੰਗ ਦੇ ਪੈਸਿਆਂ ਨੂੰ ਮੈਂ ਇਕੱਠੇ ਕਰਕੇ, ਮੇਰੇ ਕੋਲ ਅਸਥੈਟੀਸ਼ਨ ਦਾ ਲਾਇਸੈਂਸ ਸੀਗਾ, ਮੈਂ ਫੇਸ਼ੀਅਲ ਵੈਕਸ ਦੀ ਕਿੱਟ ਬਣਾਈ, ਥੋੜ੍ਹੇ ਮੇਕਅਪ ਦੇ ਇਕੱਠਾ ਕੀਤਾ ਸਮਾਨ ਤੇ ਬਸ ਮੈਂ ਚੱਲਣ ਦਈ ਹਾਂ। ਉਸ ਤੋਂ ਬਾਅਦ ਮੈਂ ਆਪਣੀ ਕੁਛ ਲਾਈਕ ਐਜੂਕੇਸ਼ਨ ਵੀ ਅੱਗੇ ਥੋੜ੍ਹਾ ਹੋਰ ਛੋਟੇ ਛੋਟੇ ਕੋਰਸਿਸ ਕਰਨ ਦਈ ਹਾਂ, ਹੁਣ ਵੀ ਕਰਨ ਦਈ ਹਾਂ। ਹੁਣ ਵੀ ਕਿਸੇ ਇੱਕ ਫਰਮ ਦੇ ਨਾਲ ਕੰਮ ਕਰਨ ਦਈ ਹਾਂ, ਜਿਹੜੇ ਮੈਨੂੰ ਖੁਦ ਟ੍ਰੇਨਿੰਗ ਵੀ ਦਿੰਦੇ ਆ ਐਂਡ ਉਹਨਾਂ ਦੇ ਨਾਲ ਅੱਗੇ ਹੀ ਕਰਨੀ। ਮੈਂ ਦੋ ਵਾਰੀ ਹਫਤੇ ਵਿੱਚ ਕੰਮ ਕਰ ਪਾ ਰਹੀ ਹਾਂ ਬੱਚਿਆਂ ਦਾ ਕਰਕੇ। ਬਾਕੀ ਦਿਨ ਜਿੱਦਾਂ ਵੀ ਲਾਈਕ ਮੈਨੂੰ ਸ਼ਾਮ ਨੂੰ ਜਾਂ ਅਰਲੀ ਮਾਰਨਿੰਗ ਕੁਛ ਵੀ ਜੋਬ ਆਫਰ ਹੁੰਦੀ ਆ, ਕੁਛ ਵੀ ਮਿਲਦੇ ਕੰਮ ਕਰਨ ਨੂੰ, ਕਿਸੇ ਵੀ ਤਰ੍ਹਾਂ ਦੀ ਹਾਊਸ ਹੈਲਪ, ਨਿਊ ਮਦਰ ਦੀ ਹੈਲਪ, ਨਿਊ ਬੋਰਨ ਬੇਬੀ ਦੀ ਹੈਲਪ, ਮੈਂ ਹਰ ਇੱਕ ਤਰ੍ਹਾਂ ਦੀ ਇੱਕ ਜੋਬ ਲਈ ਆਪਣੇ ਆਪ ਨੂੰ ਓਪਨ ਕੀਤਾ ਆ। ਐਂਡ ਭਰੋਸਾ ਕਰਿਓ, ਮੈਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੜਨੇ ਪਏ। ਲਾਈਕ ਠੀਕ ਆ, ਸਾਡੀਆਂ ਸਾਈਡ 'ਤੇ ਜਿੱਦਾਂ ਕਹਿ ਲਓ ਕਿ ਲਾਇਰ ਦੀ ਫੀਸ ਹੁੰਦੀਆਂ ਵਾ, ਬੜੇ ਮੋਟੇ ਮੋਟੇ ਖਰਚੇ ਹੁੰਦੇ ਆ, ਬਟ ਉਹ ਸਭ ਕੁਝ ਹੋ ਜਾਂਦਾ ਏ। ਕਿਸੇ ਤੋਂ ਤੁਸੀਂ ਥੋੜ੍ਹੇ ਟਾਈਮ ਲਈ ਹੈਲਪ ਲੈ ਕੇ ਉਹ ਉਹਨਾਂ ਨੂੰ ਰਿਟਰਨ ਵੀ ਕਰ ਸਕਦੇ ਆ। ਕਿਸੇ ਦੇ ਨਾਲ ਸ਼ੇਅਰਿੰਗ ਵਿੱਚ ਅਪਾਰਟਮੈਂਟ 'ਚ ਰਹਿ ਸਕਦੇ ਆ। ਥੋੜ੍ਹਾ ਟਾਈਮ ਇਹਨਾਂ ਚੀਜ਼ਾਂ ਨਾਲ ਕੱਟਿਆ ਜਾ ਸਕਦਾ ਵਾ, ਬਟ ਲਾਈਕ ਉਹ ਜਿੱਲਤ ਭਰੀ ਜ਼ਿੰਦਗੀ ਨਾਲੋਂ ਇਹ ਬਹੁਤ ਬੈਟਰ ਆ। ਤੁਹਾਨੂੰ ਹਰ ਇੱਕ ਦਿਨ ਖੁਸ਼ੀ ਹੁੰਦੀ ਹੈ ਕਿ ਤੁਸੀਂ ਕੁਛ ਕਰਨ ਦੇ ਹੋ, ਤੁਸੀਂ ਹਰ ਇੱਕ ਦਿਨ ਬੈਟਰ ਪਰਸਨ ਬਣਦੇ ਹੋ, ਆਪਣੇ ਆਪ 'ਤੇ ਕੰਮ ਕਰਦੇ ਹੋ, ਆਪਣੇ ਆਪ ਨੂੰ ਪਿਆਰ ਕਰਨਾ ਸਿੱਖਦੇ ਹੋ। ਸੋ ਇਹੋ ਜਿਹਾ ਜਦੋਂ ਟੌਕਸਿਕ ਇਨਸਾਨ ਵੀ ਸਾਡੀ ਜ਼ਿੰਦਗੀ ਵਿੱਚ ਆਉਂਦਾ ਹੈ ਨਾ, ਐਕਚੁਅਲੀ 'ਚ ਸਾਨੂੰ ਸਿਖਾਉਣ ਲਈ ਆਉਂਦਾ ਹੈ ਕਿ ਸੈਲਫ ਲਵ ਕਿੰਨਾ ਇੰਪੋਰਟੈਂਟ ਆ। ਅਸੀਂ ਉਸ ਪਰਸਨ ਨੂੰ ਸਿਖਾਉਂਦੇ ਹਾਂ ਅਨਕੰਡੀਸ਼ਨਲ ਲਵ ਕੀ ਹੁੰਦਾ ਹੈ, ਤੇ ਜਿਹੜਾ ਉਹ ਪਰਸਨ ਸਾਨੂੰ ਸਿਖਾਉਂਦਾ ਕਿ ਸੈਲਫ ਲਵ ਕੀ ਹੁੰਦਾ ਵਾ। ਸੋ ਚੜ੍ਹਦੀ ਕਲਾ 'ਚ ਰਿਹਾ ਕਰੋ, ਰੋਇਆ ਨਾ ਕਰੋ, ਬਸ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ। ਉਹਦੇ ਘਰ ਵਿੱਚ ਥੋੜ੍ਹੀ ਦੇਰ ਜ਼ਰੂਰ ਹੋ ਸਕਦੀ ਆ, ਪਰ ਨਿਆਂ ਉਹ ਹਮੇਸ਼ਾ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।